Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਬਣਾ ਰਹੀ ਸੀ ਗੋਭੀ ਵਾਲੇ ਪਰੌਂਠੇ, ਉਹ ਵੀ ਨਵੇਂ ਸਟਾਈਲ ਦੇ ਨਾਲ। ਬਿਲਕੁਲ ਨਵਾਂ ਤੇ ਲੇਟੈਸਟ ਸਟਾਈਲ ਹੈ। ਇਹਦੇ ਵਿੱਚ ਮੈਂ ਦੋ ਲਈਆਂ ਨੇ ਹਰੀਆਂ ਮਿਰਚਾਂ ਔਰ ਥੋੜ੍ਹੀ ਜਿਹੀ ਮੈਂ ਲਈ ਲਸਣ ਦੀਆਂ ਤੁਰੀਆਂ, ਦੋ ਪਿਆਜ਼ ਲਏ ਨੇ ਔਰ ਗੋਭੀ ਜਿੰਨੀ ਤੁਹਾਨੂੰ ਚਾਹੀਦੀ ਹੈ, ਮੈਂ ਗੋਭੀ ਸੇਵ ਕਰਕੇ ਰੱਖੀ ਹੁੰਦੀ ਹੈ। ਤੁਹਾਨੂੰ ਪਤਾ ਹੀ ਹੈ, ਮੈਂ ਟੱਪਰਵੇਅਰ ਦੇ ਵਿੱਚ ਰੱਖ ਦਿੰਦੀ ਹਾਂ, ਜਦੋਂ ਜ਼ਰੂਰਤ ਹੁੰਦੀ ਹੈ ਕੱਢ ਕੇ ਵਰਤ ਲੈਂਦੇ ਹਾਂ। ਮੈਂ ਇੰਨੀ ਕੁ ਗੋਭੀ ਲਈ ਹੈ, ਧੋ ਕੇ ਇਹਨੂੰ ਵਾਸ਼ ਕਰਕੇ ਅੱਛੀ ਤਰ੍ਹਾਂ ਮੈਂ ਸਾਫ਼ ਕਰ ਲਿਆ, ਪਾਣੀ ਸੁਕਾ ਲਿਆ ਵਿੱਚੋਂ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਹਨੂੰ ਸਬਜ਼ੀਆਂ ਨੂੰ ਚੋਪ ਕਰਾਂਗੇ, ਠੀਕ ਹੈ ਜੀ? ਸਾਰੀਆਂ ਸਬਜ਼ੀਆਂ ਨੂੰ ਚੋਪ ਕਰਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਬਣਾਉਣਾ ਹੈ। ਬਿਲਕੁਲ ਲੇਟੈਸਟ ਤਰੀਕਾ ਹੈ ਔਰ ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣਦੇ ਨੇ, ਬਹੁਤ ਹੀ ਹੈਲਦੀ। ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਖਾਣਾ, ਫੈਮਿਲੀ ਨੂੰ ਵੀ ਜ਼ਰੂਰ ਖਿਲਾਣਾ ਇੱਕ ਵਾਰੀ, ਠੀਕ ਹੈ ਜੀ? ਮੈਂ ਹੁਣ ਸਟਾਰਟ ਕਰਦੀ ਹਾਂ ਚੋਪ ਕਰਨਾ। ਹਾਂਜੀ, ਅਸੀਂ ਦੇਖੋ ਸਾਰਾ ਕੁਝ ਚੋਪ ਕਰ ਲਿਆ, ਗੋਭੀ ਵੀ, ਪਿਆਜ਼ ਵੀ ਬਰੀਕ ਬਰੀਕ ਕੱਟ ਲਏ ਨੇ, ਇੱਧਰ ਲਸਣ ਤੇ ਹਰੀ ਮਿਰਚ। ਹੁਣ ਅਸੀਂ ਸਭ ਤੋਂ ਪਹਿਲੇ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਅਸੀਂ ਸਭ ਤੋਂ ਪਹਿਲੇ ਵਧੀਆ ਜਿਹਾ ਇੱਕ ਤੜਕਾ ਲਗਾਵਾਂਗੇ। ਉਸ ਤੋਂ ਬਾਅਦ ਅਸੀਂ ਪਰੌਂਠਿਆਂ ਦੀ ਤਿਆਰੀ ਕਰਾਂਗੇ। ਮੈਂ ਕੜਾਹੀ ਰੱਖੀ ਹੈ, ਜੇ ਅੱਛੀ ਤਰ੍ਹਾਂ ਗਰਮ ਹੋ ਜਾਵੇ, ਉਸ ਤੋਂ ਬਾਅਦ ਤੇਲ ਅਸੀਂ ਜ਼ਿਆਦਾ ਨਹੀਂ ਪਾਉਣਾ, ਸਿਰਫ 1 ਜਾਂ 1.5 ਚਮਚ, ਜਿਹੜਾ ਨਾਰਮਲ ਚਮਚ ਹੁੰਦਾ ਉਹੀ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਉਣਾ, ਠੀਕ ਹੈ ਜੀ? ਥੋੜ੍ਹਾ ਜਿਹਾ ਵੀ ਤੇਲ ਪਾਉਣਾ, 1.5 ਕੁ ਚਮਚ। ਹੁਣ ਸਭ ਤੋਂ ਪਹਿਲੇ ਮੈਂ ਲਿਆ ਜੀਰਾ ਤੇ ਜਵੈਣ, ਥੋੜ੍ਹੇ ਥੋੜ੍ਹੇ ਦੋਨੋਂ ਲਏ ਨੇ, ਅੱਧਾ ਅੱਧਾ ਚਮਚ। ਹੁਣ ਸਭ ਤੋਂ ਪਹਿਲੇ ਮੈਂ ਤੇਲ ਗਰਮ ਹੋਣ ਤੋਂ ਪਹਿਲੇ ਬਾਅਦ ਇਹ ਪਾਵਾਂਗੀ, ਠੀਕ ਹੈ ਜੀ? ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਪਰੌਂਠੇ ਬਣਦੇ ਨੇ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਮੇਰੀ ਰੈਸਪੀ ਦੇ ਮੁਤਾਬਿਕ। ਸਮਾਨ ਜਿਸ ਤਰ੍ਹਾਂ ਮੈਂ ਲੈ ਰਹੀ ਹਾਂ, ਇਸ ਤਰ੍ਹਾਂ ਹੀ ਲਵਣ। ਬਰਾਬਰ ਦੇਖੋ, ਤੁਹਾਡੇ ਗੋਭੀ ਔਰ ਪਿਆਜ਼ ਬਰਾਬਰ ਹੋਣੇ ਚਾਹੀਦੇ ਨੇ, ਤਾਂ ਹੀ ਟੇਸਟੀ ਬਣਨਗੇ। ਹੁਣ ਸਭ ਤੋਂ ਪਹਿਲੇ ਅਸੀਂ ਜੀਰਾ ਤੇ ਜਵੈਣ ਭੁੰਨਾਂਗੇ। ਅੱਛੀ ਤਰ੍ਹਾਂ ਭੁੱਜਣ ਤੋਂ ਬਾਅਦ ਅਸੀਂ ਪਿਆਜ਼ ਪਾਵਾਂਗੇ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਪਿਆਜ਼। ਹਲਕੇ ਹਲਕੇ ਭੁੰਨਣੇ ਨੇ ਅਸੀਂ, ਜ਼ਿਆਦਾ ਰਾੜਨਾ ਨਹੀਂ ਤੇ ਜ਼ਿਆਦਾ ਲਾਲ ਨਹੀਂ ਕਰਨੇ ਪਿਆਜ਼, ਕੱਚੇ ਕੱਚੇ ਰੱਖਣੇ ਨੇ, ਕਰੰਚੀ ਕਰੰਚੀ, ਤਾਂ ਕਿ ਰੋਟੀ 'ਚ ਵੀ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਵੇ। ਇੱਥੇ ਹੋਲ ਬਣਾ ਕੇ ਤੁਸੀਂ ਇਹਦੇ 'ਚ 2 ਚਮਚ ਵੇਸਣ ਪਾ ਦੇਣਾ ਔਰ ਵੇਸਣ ਨੂੰ ਭੁੱਜਣ ਦੇਣਾ 2 ਮਿੰਟ। ਨਾਲ ਹੀ ਇਹਦੇ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਹਿਲਾਈ ਜਾਣਾ ਇਹਨੂੰ ਨਾਲ।
ਹੁਣ ਤੁਸੀਂ ਸਾਰਾ ਇਹਨੂੰ ਮਿਕਸ ਕਰ ਦੇਣਾ, ਆਪਣੇ ਆਪ ਹੀ ਨਾਲ ਹੀ ਮਸਾਲੇ ਤੇ ਭੁੱਜੇਗਾ ਤੇ ਜਿਹੜੀ ਕਸਰ ਰਹਿ ਜਾਏਗੀ ਉਹ ਪਰੌਂਠਿਆਂ 'ਚ ਬਣ ਜਾਏਗੀ। ਠੀਕ ਹੈ ਜੀ। ਇਹਨੂੰ ਅਸੀਂ ਨਾਲ ਹੀ ਭੁੰਨ ਲਵਾਂਗੇ ਵੇਸਣ ਨੂੰ ਵੀ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਮਸਾਲਾ ਸਾਰਾ। ਹੁਣ ਅਸੀਂ ਪਾਵਾਂਗੇ ਲੂਣ, ਮਿਰਚ, ਹਲਦੀ, ਠੀਕ ਹੈ। ਇਹਦੇ 'ਚ ਜਵੈਣ ਦਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਜਵੈਣ ਵਿੱਚ ਜ਼ਰੂਰ ਪਾਉਣਾ। ਅਗਰ ਬੱਚੇ ਨਹੀਂ ਖਾਂਦੇ ਤਾਂ ਸਕਿਪ ਕਰ ਸਕਦੇ ਹੋ, ਵੈਸੇ ਅਦਰਵਾਈਜ਼ ਜ਼ਰੂਰ ਪਾਉਣਾ ਤੁਸੀਂ, ਠੀਕ ਹੈ ਜੀ। ਜਵੈਣ ਇੱਕ ਤਾਂ ਹੈਲਦੀ ਹੁੰਦੀ ਹੈ, ਇੱਕ ਪੇਟ ਵਾਸਤੇ ਵੀ ਸਹੀ ਹੁੰਦੀ, ਇੱਕ ਵਾਈ ਖਤਮ ਹੋ ਜਾਂਦੀ ਹੈ, ਜਿਹੜੀ ਗੋਭੀ 'ਚ ਵਾਈ ਹੁੰਦੀ ਹੈ। ਹੁਣ ਤੁਸੀਂ ਨਮਕ ਮਿਰਚ ਬਿਲਕੁਲ ਤੁਸੀਂ ਪਰੌਂਠੇ ਦੇ ਮੁਤਾਬਿਕ ਪਾਉਣਾ ਔਰ ਸਬਜ਼ੀ ਦੇ ਮੁਤਾਬਿਕ ਪਾਉਣਾ, ਜਿੰਨੀ ਤੁਹਾਡੀ ਵਿੱਚ ਸਬਜ਼ੀ ਹੈ, ਠੀਕ ਹੈ ਜੀ। ਮੈਂ ਸਵਾ ਕੁ ਚਮਚ ਪਾਇਆ, ਛੋਟਾ ਚਮਚ ਜਿਹੜਾ ਨਮਕ ਮਿਰਚ ਵਿੱਚ ਹੁੰਦਾ। ਹੁਣ ਮੈਂ ਪਾਵਾਂਗੀ ਥੋੜ੍ਹਾ ਜਿਹਾ ਗਰਮ ਮਸਾਲਾ ਔਰ ਨਾਲ ਹੀ ਪਾਵਾਂਗੀ ਸੁੱਕਾ ਧਨੀਆ। ਥੋੜ੍ਹੀ ਜਿਹੀ ਪਾਵਾਂਗੀ ਹਲਦੀ ਕਲਰ ਕਰਨ ਵਾਸਤੇ ਔਰ ਨਾਲ ਹੀ ਥੋੜ੍ਹੀ ਪਾਵਾਂਗੀ ਦੇਗੀ ਮਿਰਚ। ਬਹੁਤ ਹੀ ਅੱਛਾ ਇਹਦਾ ਕਲਰ ਬਣ ਜਾਏਗਾ। ਬਸ ਜੀ, ਅਸੀਂ ਹੁਣ ਇਹਨੂੰ ਜ਼ਿਆਦਾ ਨਹੀਂ ਭੁੰਨਣਾ। 2-4 ਸੈਕਿੰਡ ਅਸੀਂ ਇਹਨੂੰ ਇੰਜ ਕਰਕੇ ਤੇ ਅਸੀਂ ਹੁਣ ਇਹਨੂੰ ਬੰਦ ਕਰ ਦੇਣਾ। ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਅਗਰ ਤੁਹਾਡੀ ਗੋਭੀ 'ਚ ਪਾਣੀ ਹੈਗਾ ਤੇ ਬਿਲਕੁਲ ਸੁਕਾ ਲਓ ਇੱਥੇ, ਕਿਉਂਕਿ ਪਰੌਂਠੀਆਂ 'ਚ ਪਾਣੀ ਨਹੀਂ ਪੈਣਾ, ਨਹੀਂ ਤੇ ਪਰੌਂਠੀ ਸਾਡੀ ਖਰਾਬ ਹੋ ਜਾਏਗੀ। ਠੀਕ ਹੈ ਜੀ। ਇਹ ਦੇਖੋ ਜੀ, ਸਾਡਾ ਬਣ ਗਿਆ ਮਸਾਲਾ ਗੋਭੀ ਵਾਲਾ, ਜੋ ਕਿ ਅਸੀਂ ਪਰੌਂਠੀ 'ਚ ਪਾਉਣਾ। ਠੀਕ ਹੈ ਜੀ। ਅਗਰ ਤੁਹਾਡੇ ਕੋਲ ਹਰਾ ਧਨੀਆ ਜਾਂ ਸੁੱਕਾ ਧਨੀਆ ਹੈਗਾ ਤੇ ਤੁਸੀਂ ਸੁਕਾ ਕੇ ਰੱਖਿਆ, ਉਹ ਵੀ ਵਿੱਚ ਪਾ ਲਓ। ਠੀਕ ਹੈ ਜੀ, ਹੁਣ ਮੈਂ ਗੈਸ ਕਰ ਰਹੀ ਹਾਂ ਬੰਦ ਤੇ ਇਹਨੂੰ ਹੁਣ ਠੰਡਾ ਹੋਣ ਦੀ ਵੇਟ ਕਰਾਂਗੇ ਅਸੀਂ। ਹਾਂਜੀ, ਜਦੋਂ ਗੋਭੀ ਠੰਡੀ ਹੋ ਜਾਵੇ ਤੇ ਹੁਣ ਪਾਵਾਂਗੇ ਅਸੀਂ ਚਾਟ ਮਸਾਲਾ, ਤਾਂ ਕਿ ਚਟਪਟੀਆਂ ਬਣ ਸਕਣ, ਔਰ ਥੋੜ੍ਹੀ ਜਿਹੀ ਪਾਵਾਂਗੇ ਹੀਂਗ ਵਿੱਚ। ਠੀਕ ਹੈ ਜੀ, ਇਹਨੂੰ ਫਿਰ ਅਸੀਂ ਮਿਕਸ ਕਰ ਦਾਂਗੇ ਅੱਛੀ ਤਰ੍ਹਾਂ ਔਰ ਠੰਡੇ ਹੋਣ ਦਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਪਰੌਂਠੀ ਬਣਾਵਾਂਗੇ। ਔਰ ਪਰੌਂਠੀਆਂ ਵੀ ਬਿਲਕੁਲ ਨਵੇਂ ਸਟਾਈਲ ਨਾਲ ਬਣਾਉਣੀਆਂ ਨੇ, ਇਹ ਨਹੀਂ ਕਿ ਸਿੰਪਲ ਪਰੌਂਠੀ ਬਣਾ ਰਹੇ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਕਿਸ ਤਰ੍ਹਾਂ ਪਰੌਂਠੀ ਬਣਾਵਾਂਗੀ। ਠੀਕ ਹੈ ਜੀ, ਥੋੜ੍ਹਾ ਜਿਹਾ ਠੰਡੀ ਹੋ ਜਾਏ ਗੋਭੀ, ਫਿਰ ਅਸੀਂ ਪਰੌਂਠਾ ਬਣਾਉਂਦੇ ਹਾਂ। ਠੀਕ ਹੈ ਜੀ, 2 ਮਿੰਟ ਵੇਟ ਕਰੋ। ਹਾਂਜੀ, ਉਨੀ ਦੇਰ ਇੱਕ ਅਸੀਂ ਦਹੀਂ ਤਿਆਰ ਕਰਾਂਗੇ ਪਰੌਂਠੀ ਵਾਸਤੇ। ਮੈਂ ਜੀਰਾ ਭੁੰਨ ਕੇ ਇਹਨੂੰ ਗ੍ਰਾਈਂਡ ਕੀਤਾ ਹੋਇਆ ਅੱਛੀ ਤਰ੍ਹਾਂ। ਸਭ ਤੋਂ ਪਹਿਲੇ ਅਸੀਂ ਉਹ ਪਾਵਾਂਗੇ, ਫਿਰ ਅਸੀਂ ਪਾਵਾਂਗੇ ਵਿੱਚ ਕਾਲਾ ਨਮਕ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ।
ਤੇ ਅਸੀਂ ਇਹ ਦਹੀਂ ਤਿਆਰ ਕਰਦੇ ਹਾਂ। ਹੁਣ ਅਸੀਂ ਬਣਾਉਂਦੇ ਹਾਂ ਪਰੌਂਠੀ, ਔਰ ਪਰੌਂਠੀ ਨੂੰ ਦੇਖਣਾ ਮੈਂ ਕਿਸ ਸਟਾਈਲ ਨਾਲ ਬਣਾਉਂਦੀ ਹਾਂ, ਕਿਸ ਤਰੀਕੇ ਨਾਲ ਬਣਾਉਂਦੀ ਹਾਂ। ਜਿੰਨਾ ਕੁ ਤੁਹਾਨੂੰ ਦਹੀਂ ਚਾਹੀਦਾ, ਤੁਸੀਂ ਉਨਾ ਹੀ ਬਣਾਓ। ਮੈਨੂੰ ਇੱਕ ਪਰੌਂਠੀ ਵਾਸਤੇ ਸਿਰਫ ਚਾਹੀਦਾ ਸੀ, ਬਾਕੀ ਸਾਰੇ ਲੱਸੀ ਪੀਣਗੇ। ਔਰ ਮੈਂ ਬਣਾ ਰਹੀ ਹਾਂ ਪਰੌਂਠੀ, ਸਟਾਰਟ ਕਰ ਰਹੀ ਹਾਂ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਸਟਾਰਟ ਕਰਨ ਲੱਗੇ ਹਾਂ ਪਰੌਂਠੀ, ਤੇ ਚਲੋ ਆਪਾਂ ਦੇਖੀਏ ਕਿਸ ਤਰ੍ਹਾਂ ਬਣਾਉਣੀ ਹੈ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਲਵਾਂਗੇ ਪੇੜਾ। ਜਿੰਨੇ ਤੁਸੀਂ ਪਰੌਂਠੀ ਬਣਾਉਣੀ, ਉਨਾ ਤੁਸੀਂ ਪੇੜਾ ਲੈ ਲਓ, ਨਾਰਮਲ ਸਾਈਜ਼, ਠੀਕ ਹੈ ਜੀ। ਹੁਣ ਅਸੀਂ ਇਹਨੂੰ ਪੂਰੇ ਫੁਲਕੇ ਨੂੰ ਵੇਲ ਦੇਵਾਂਗੇ, ਜਿਵੇਂ ਅਸੀਂ ਚਪਾਤੀ ਬਣਾਉਂਦੇ ਹਾਂ, ਠੀਕ ਹੈ। ਗੋਲ ਨਹੀਂ ਬਣਦਾ ਤੇ ਕੋਈ ਗੱਲ ਨਹੀਂ, ਕੋਈ ਜ਼ਰੂਰੀ ਨਹੀਂ ਹੈਗਾ ਵੀ ਗੋਲ ਹੀ ਬਣਾਉਣਾ। ਤੁਸੀਂ ਜਿਵੇਂ ਮਰਜ਼ੀ ਇਹਨੂੰ ਵੇਲ ਸਕਦੇ ਹੋ। ਪੂਰਾ ਇਹਨੂੰ ਫੈਲਾ ਲੈਣਾ ਜਿੰਨਾ ਤੁਹਾਡੇ ਕੋਲ ਫੈਲਿਆ ਜਾਂਦਾ, ਠੀਕ ਹੈ ਜੀ। ਬਿਲਕੁਲ ਪਤਲਾ ਪਤਲਾ ਫੈਲਾ ਲੈਣਾ। ਹੁਣ ਅਸੀਂ ਜਿਹੜੀ ਗੋਭੀ ਦਾ ਮਟੀਰੀਅਲ ਬਣਾਇਆ, ਅਸੀਂ ਹੁਣ ਉਹਦੇ ਉੱਤੇ ਸਾਰਾ ਫੈਲਾ ਦੇਵਾਂਗੇ। ਹਾਂਜੀ, ਪੂਰਾ ਤੁਸੀਂ ਪਰੌਂਠੀ ਦੇ ਉੱਤੇ ਇਸ ਤਰ੍ਹਾਂ ਫੈਲਾ ਲੈਣਾ, ਪੂਰੀ ਪਰੌਂਠੀ ਤੇ ਫੈਲਾਣਾ। ਬਹੁਤ ਹੀ ਵਧੀਆ ਤੇ ਹੈਲਦੀ ਪਰੌਂਠੀ ਬਣਦੀ ਹੈ। ਜਗ੍ਹਾ ਬਿਲਕੁਲ ਵੀ ਛੱਡਣੀ ਨਹੀਂ ਤੁਸੀਂ, ਠੀਕ ਹੈ ਜੀ। ਪੂਰਾ ਪਰੌਂਠੀ ਦੇ ਵਿੱਚ ਫੈਲਾ ਲੈਣਾ। ਹੁਣ ਤੁਸੀਂ ਕੀ ਕਰਨਾ, ਇੱਕ ਚਾਕੂ ਦੀ ਸਹਾਇਤਾ ਦੇ ਨਾਲ ਹਾਫ ਕੱਟ ਮਾਰਨਾ, ਫੁੱਲ ਨਹੀਂ ਮਾਰਨਾ, ਮਤਲਬ ਕਿ 1/3 ਜਿਵੇਂ ਕਹਿੰਦੇ ਨੇ। ਤੇ ਅਸੀਂ ਇੱਕ ਸਾਈਡ ਇੰਨੀ ਕੁ ਬਸ ਕੱਟ ਮਾਰਾਂਗੇ ਤੇ ਇੰਨਾ ਕੁ ਅਸੀਂ ਛੱਡ ਦੇਵਾਂਗੇ। ਹੁਣ ਅਸੀਂ ਇਹਨੂੰ ਆਰਾਮ ਦੇ ਨਾਲ ਚੁੱਕ ਕੇ ਇੱਕ ਸਾਈਡ ਨੂੰ ਅਸੀਂ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਫੋਲਡ ਕਰ ਦੇਣਾ। ਫਿਰ ਅਸੀਂ ਦੋਨੋਂ ਸਾਈਡਾਂ ਚੁੱਕ ਕੇ ਥਰਡ ਵਾਲੇ ਤੇ ਫੋਲਡ ਕਰਾਂਗੇ।
ਉਸ ਤੋਂ ਬਾਅਦ ਤੀਜੀ, ਤਿੰਨੋਂ ਸਾਈਡਾਂ ਚੁੱਕ ਕੇ ਫੋਰਥ ਵਾਲੇ ਤੇ ਫੋਲਡ ਕਰਾਂਗੇ। ਇਹ ਸਾਡਾ ਬਣ ਗਿਆ ਤਿਕੋਨਾ ਪਰੌਂਠਾ। ਠੀਕ ਹੈ ਜੀ, ਚਾਰੋਂ ਤਹਿਆਂ ਦੇਖੋ ਤੁਹਾਨੂੰ ਨਜ਼ਰ ਆਉਣਗੀਆਂ। ਇਹ ਦੇਖੋ ਜੀ, ਚਾਰੋਂ ਤਹਿਆਂ ਇਸ ਤਰ੍ਹਾਂ ਨਜ਼ਰ ਆਉਣੀਆਂ ਚਾਹੀਦੀਆਂ ਨੇ। ਹੁਣ ਤੁਸੀਂ ਕੀ ਕਰਨਾ ਹੈ, ਇੱਕ ਇੱਕ ਪੱਲਾ ਉਠਾ ਕੇ ਇਸ ਤਰ੍ਹਾਂ ਹੌਲੀ ਹੌਲੀ ਸਾਈਡਾਂ ਦੇ ਉੱਤੇ ਤੁਸੀਂ ਧੂੜਾ ਲਗਾਉਣਾ ਹੈ ਤਾਂ ਕਿ ਇਹ ਚਿਪਕ ਨਾ ਜਾਣ। ਠੀਕ ਹੈ ਜੀ, ਸਾਰੀਆਂ ਇਸ ਤਰ੍ਹਾਂ ਤਹਿਆਂ ਉਠਾਉਣੀਆਂ ਨੇ, ਸਾਈਡਾਂ ਤੇ ਥੋੜ੍ਹਾ ਥੋੜ੍ਹਾ ਧੂੜਾ ਪਾਈ ਜਾਣਾ। ਇਸ ਤਰ੍ਹਾਂ ਤਿੰਨੋਂ ਚਾਰੋਂ ਸਾਈਡਾਂ ਉਤਾਰ ਕੇ ਤੇ ਥੋੜ੍ਹਾ ਥੋੜ੍ਹਾ ਧੂੜਾ ਪਾ ਦਿਓ ਔਰ ਉਹਨੂੰ ਉੱਤੋਂ ਬੰਦ ਕਰ ਦਿਓ ਤਾਂ ਕਿ ਇਹ ਤੁਹਾਡੀਆਂ ਚਿਪਕਣ ਨਾ। ਜੇ ਚਿਪਕ ਗਈਆਂ ਤੇ ਸਾਡਾ ਲੱਛੇਦਾਰ ਵਾਲਾ ਪਰੌਂਠਾ ਨਹੀਂ ਬਣੇਗਾ। ਤਾਂ ਕਿ ਸਾਨੂੰ ਸਾਰੀਆਂ, ਇਹ ਦੇਖੋ ਜੀ, ਹੁਣ ਤਹਿਆਂ ਸਾਰੀਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਔਰ ਇਸ ਤਰ੍ਹਾਂ ਦਾ ਹੀ ਸੇਮ ਪਰੌਂਠਾ ਬਣੇਗਾ, ਸਭ ਕੁਝ ਵਿੱਚੋਂ ਨਜ਼ਰ ਆਏਗਾ। ਔਰ ਤੁਸੀਂ ਮਟੀਰੀਅਲ ਪੂਰਾ ਇਸ ਵਿੱਚ ਦੇਖ ਸਕਦੇ ਹੋ। ਪੋਲੇ ਪੋਲੇ ਹੱਥਾਂ ਦੇ ਨਾਲ ਤੁਸੀਂ ਇਹਨੂੰ ਪ੍ਰੈਸ ਕਰੋ, ਜ਼ਿਆਦਾ ਨਹੀਂ, ਥੋੜ੍ਹਾ ਹਲਕਾ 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 ਦੇ ਨਾਲ ਕਰਨਾ। ਜ਼ਿਆਦਾ ਕਰੋਗੇ ਤੇ ਫਿਰ ਜ਼ਿਆਦਾ ਚਿਪਕ ਜਾਏਗਾ ਤੇ ਫਿਰ ਸਾਡਾ ਪਰੌਂਠਾ ਮਜ਼ੇ ਵਾਲਾ ਨਹੀਂ ਬਣਨਾ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਬਿਲਕੁਲ ਹਲਕਾ ਹਲਕਾ ਵੇਲਾਂਗੇ, ਹਲਕਾ ਹਲਕਾ ਵੇਲਣਾ ਬਿਲਕੁਲ, ਤਾਂ ਕਿ ਸਾਡਾ ਮਟੀਰੀਅਲ ਵੀ ਨਾ ਬਾਹਰ ਨਿਕਲੇ ਤੇ ਜਿਹੜੀਆਂ ਸਾਡੀਆਂ ਤਹਿਆਂ ਨੇ ਉਹ ਵੀ ਸਾਡੀਆਂ ਉਸ ਤਰ੍ਹਾਂ ਹੀ ਰਹਿਣ। ਠੀਕ ਹੈ ਜੀ, ਅਸੀਂ ਤਹਿਆਂ ਨੂੰ ਖਰਾਬ ਨਹੀਂ ਕਰਨਾ, ਤਾਂ ਹੀ ਸਾਨੂੰ ਮਜ਼ਾ ਆਏਗਾ ਪਰੌਂਠਾ ਖਾਣ ਦਾ। ਇਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀਆਂ ਸਾਰੀਆਂ ਤਹਿਆਂ ਉਸ ਤਰ੍ਹਾਂ ਹੀ ਨਜ਼ਰ ਆ ਰਹੀਆਂ ਨੇ ਪਰੌਂਠੀ ਵੇਲਣ ਦੇ ਬਾਵਜੂਦ ਵੀ। ਬਿਲਕੁਲ ਹਲਕਾ ਹਲਕਾ ਇਸ ਤਰ੍ਹਾਂ ਹੀ ਵੇਲੀ ਜਾਣਾ। ਹੁਣ ਅਸੀਂ ਇਹਨੂੰ ਤਵੇ ਤੇ ਪਾ ਦੇਵਾਂਗੇ। ਠੀਕ ਹੈ ਜੀ, ਉਠਾ ਕੇ ਅਸੀਂ ਇਹਨੂੰ ਤਵੇ ਤੇ ਪਾ ਦਾਂਗੇ। ਹਾਂਜੀ, ਸਾਡੀ ਹੁਣ ਤਵੇ ਦੇ ਉੱਤੇ ਰੋਟੀ ਆ ਗਈ ਹੈ। ਪਰੌਂਠੀ ਅਸੀਂ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨੀ ਵਧੀਆ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ ਪਰੌਂਠੀ ਔਰ ਬਹੁਤ ਹੀ ਵਧੀਆ। ਦੇਖਣਾ, ਇੱਕ ਇੱਕ ਤਹਿ ਤੁਹਾਨੂੰ ਨਜ਼ਰ ਆਏਗੀ। ਔਰ ਜਿਸ ਵੇ ਨਾਲ ਮੈਂ ਤੜਕਾ ਲਗਾ ਕੇ ਬਣਾਏ ਨੇ, ਉਸ ਵੇ ਨਾਲ ਹੀ ਬਣਾਉਣਾ। ਅੱਜ ਮੇਰੇ ਕੋਲ ਧਨੀਆ ਨਹੀਂ ਸੀ, ਧਨੀਆ ਤਕਰੀਬਨ ਖਤਮ ਹੋ ਜਾਂਦਾ ਜਦੋਂ ਵੀ ਆਉਂਦਾ, ਜਾਂ ਚਟਨੀ ਬਣ ਜਾਂਦੀ ਹੈ ਜਾਂ ਸਬਜ਼ੀਆਂ 'ਚ ਪੈ ਜਾਂਦਾ। ਉਹ ਇੱਕ ਛੋਟੀ ਜਿਹੀ ਗੁੱਛੀ ਹੁੰਦੀ ਹੈ ਤੇ ਜ਼ਿਆਦਾ ਲਿਆਓ ਤੇ ਸੁੱਕ ਜਾਂਦਾ ਜਲਦੀ। ਮੈਂ ਫਿਰ ਵੀ ਇੰਨਾ ਸੰਭਾਲ ਸੰਭਾਲ ਕੇ ਰੱਖਣੀ ਆ ਟੱਪਰਵੇਅਰ 'ਚ, ਪਰ ਫਿਰ ਵੀ ਖਰਾਬ ਹੋ ਹੀ ਜਾਂਦਾ, ਕਿਉਂਕਿ ਸਟੋਰਾਂ ਦਾ ਅੱਜ ਕੱਲ੍ਹ ਆ ਰਿਹਾ ਧਨੀਆ। ਤੇ ਧਨੀਆ ਜ਼ਰੂਰ ਪਾਉਣਾ ਜੇ ਜਦੋਂ ਵੀ ਤੁਸੀਂ ਬਣਾਓ, ਤੇ ਜੇਕਰ ਤੁਹਾਡੇ ਕੋਲ ਧਨੀਆ ਹੈਗਾ ਤੇ ਜ਼ਰੂਰ ਪਾਉਣਾ। ਠੀਕ ਹੈ ਜੀ, ਮੈਂ ਸੁਕਾ ਕੇ ਵੀ ਰੱਖਿਆ ਸੀ, ਪਰ ਮੇਰਾ ਖਤਮ ਹੋ ਗਿਆ ਧਨੀਆ ਇਸ ਟਾਈਮ। ਤੇ ਇਹ ਦੇਖੋ ਜੀ, ਪਰੌਂਠੀ ਸਾਡੀ ਇੱਕ ਸਾਈਡ ਤੋਂ ਬਣ ਗਈ ਹੈ, ਮੈਂ ਸਾਈਡ ਪਲਟ ਦਿੱਤੀ ਹੈ। ਤੇ ਹੁਣ ਅਸੀਂ ਲਗਾਵਾਂਗੇ ਦੇਸੀ ਘਿਓ। ਤੁਸੀਂ ਮੱਖਣ ਲਗਾ ਲਓ, ਦੇਸੀ ਘਿਓ ਲਗਾ ਲਓ, ਬਟ ਤੁਸੀਂ ਰਿਫਾਈਨਡ ਜਾਂ ਤੇਲ ਨਹੀਂ ਲਗਾਉਣਾ, ਕਿਉਂਕਿ ਜਿਹੜਾ ਦੇਸੀ ਘਿਓ ਦਾ ਪਰੌਂਠਾ ਹੈ ਨਾ, ਉਹੀ ਮਜ਼ੇ ਵਾਲਾ ਹੁੰਦਾ ਖਾਣ ਦਾ। ਠੀਕ ਹੈ ਜੀ।
ਹੁਣ ਅਸੀਂ ਉੱਪਰ ਲਗਾਵਾਂਗੇ। ਦੋਨੋਂ ਸਾਈਡਾਂ ਜਦੋਂ ਅੱਛੀ ਤਰ੍ਹਾਂ ਤੁਹਾਡੀਆਂ ਪੱਕ ਜਾਂਦੀਆਂ ਨੇ, ਦੇਖੋ ਜੀ, ਦੋਨੋਂ ਸਾਈਡਾਂ ਅੱਛੀ ਤਰ੍ਹਾਂ ਪੱਕ ਗਈਆਂ ਨੇ। ਕੱਚੇ ਤੇ ਤੁਸੀਂ ਬਿਲਕੁਲ ਘਿਓ ਨਹੀਂ ਲਗਾਉਣਾ, ਬਿਲਕੁਲ ਅੱਛੀ ਤਰ੍ਹਾਂ ਜਦੋਂ ਪੱਕ ਜਾਣ, ਉਸ ਟਾਈਮ ਤੁਸੀਂ ਘਿਓ ਲਗਾਉਣਾ। ਦੇਖੋ ਜੀ, ਅਸੀਂ ਘਿਓ ਲਗਾਉਣ ਲੱਗੇ ਹਾਂ। ਘਿਓ ਤੋਂ ਬਿਨਾਂ ਤਾਂ ਪਰੌਂਠੇ ਦਾ ਮਜ਼ਾ ਹੀ ਨਹੀਂ ਆਉਂਦਾ। ਪਹਿਲੇ ਇੱਕ ਸਾਈਡ ਤੇ ਲਗਾਓ ਜਿੰਨਾ ਲਗਾ ਸਕਦੇ ਹੋ, ਫਿਰ ਦੂਜੀ ਸਾਈਡ ਤੇ ਲਗਾਵਾਂਗੇ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਹਲਕਾ ਜਿਹਾ ਪਲਟ ਕੇ ਇਸ ਤਰ੍ਹਾਂ ਹਲਕਾ ਹਲਕਾ ਹਿਲਾਉਣਾ ਔਰ ਸਿਮ ਤੇ ਕਰ ਦੇਣਾ ਗੈਸ ਬਿਲਕੁਲ। ਇਹ ਦੇਖੋ ਜੀ, ਪਰੌਂਠੀ ਬਣ ਗਈ, ਕਿੰਨੀ ਵਧੀਆ ਪਰੌਂਠੀ ਬਣੀ ਹੈ। ਹੁਣ ਅਸੀਂ ਦੂਸਰੀ ਸਾਈਡ ਤੇ ਵੀ ਇੰਝ ਹੀ ਲਗਾਵਾਂਗੇ। ਕੱਚੀ ਤੇ ਤੁਸੀਂ ਬਿਲਕੁਲ ਘਿਓ ਨਹੀਂ ਲਗਾਉਣਾ, ਜਦੋਂ ਅੱਛੀ ਤਰ੍ਹਾਂ ਪਰੌਂਠੀ ਬਣ ਜਾਂਦੀ ਫਿਰ ਤੁਸੀਂ ਲਗਾਉਣਾ ਘਿਓ। ਅਗਰ ਤੁਸੀਂ ਕੱਚੀ ਤੇ ਲਗਾਓਗੇ ਤੇ ਉਹ ਚੀਜ਼ ਨਹੀਂ ਬਣਨੀ ਜੋ ਤੁਸੀਂ ਪਰੌਂਠਾ ਚਾਹੁੰਦੇ ਹੋ। ਸਟੱਫ ਪਰੌਂਠਾ ਜੋ ਹੈ, ਹਮੇਸ਼ਾ ਪਕਾ ਕੇ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਲਗਾਉਣਾ, ਠੀਕ ਹੈ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਉਤਾਰ ਕੇ ਦਿਖਾਨੀ ਹਾਂ ਕਿਸ ਤਰ੍ਹਾਂ ਦਾ ਪਰੌਂਠਾ ਬਣਿਆ। ਹਾਂਜੀ, ਇਹ ਦੇਖੋ ਜੀ, ਸਾਡੀ ਪਰੌਂਠੀ ਬਿਲਕੁਲ ਤਿਆਰ ਹੋ ਗਈ ਹੈ। ਦੇਖੋ ਜੀ, ਹੁਣ ਇਹਦੀਆਂ ਤਹਿਆਂ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਬਿਲਕੁਲ ਅਲੱਗ-ਅਲੱਗ ਤਹਿਆਂ ਨਜ਼ਰ ਆਉਣਗੀਆਂ ਤੁਹਾਨੂੰ, ਕਿਉਂਕਿ ਜਿਸ ਵੇ ਨਾਲ ਤੁਸੀਂ ਬਣਾ ਰਹੇ ਹੋ ਤੇ ਬਹੁਤ ਹੀ ਤੇ ਹੈਲਦੀ ਤੇ ਬਹੁਤ ਟੇਸਟੀ ਬਣਦਾ ਹੈ। ਹੁਣ ਤੁਸੀਂ ਉਸੇ ਉੱਪਰ ਮੱਖਣ ਲਗਾ ਸਕਦੇ ਹੋ, ਘਿਓ ਲਗਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜੋ ਮਰਜ਼ੀ ਲਗਾਓ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਪਰੌਂਠੇ ਨੂੰ ਅਸੀਂ ਕਿਸ ਤਰ੍ਹਾਂ ਬਣਾ ਕੇ ਤੇ ਬੱਚਿਆਂ ਨੂੰ ਖਿਲਾਉਣਾ। ਇਸ ਤਰ੍ਹਾਂ ਪਹਿਲੇ ਕਰ ਲਓ। ਇਹ ਦੇਖੋ ਜੀ, ਪਰੌਂਠਾ ਦੇਖੋ ਕਿੰਨਾ ਵਧੀਆ ਬਣਿਆ। ਔਰ ਦੇਖੋ, ਇੱਕ ਇੱਕ ਤਹਿ ਤੁਹਾਨੂੰ ਨਜ਼ਰ ਆਏਗੀ, ਗੋਭੀ ਨਜ਼ਰ ਆ ਰਹੀ ਹੈ ਨਾ? ਤੇ ਜ਼ਰੂਰ ਮੇਰੀ ਰੈਸਪੀ ਦੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਬਿਲਕੁਲ ਨਯਾ ਤਰੀਕਾ ਹੈ, ਨਯਾ ਸਟਾਈਲ ਹੈ ਔਰ ਬੱਚੇ ਬਹੁਤ ਖੁਸ਼ ਹੋਣਗੇ ਦੇਖ ਕੇ। ਔਰ ਇਹਨੂੰ ਦਹੀਂ ਦੇ ਨਾਲ ਇੰਜੋਏ ਕਰੋ, ਲੱਸੀ ਦੇ ਨਾਲ, ਮੱਖਣ, ਜੋ ਮਰਜ਼ੀ ਖਾਓ, ਇਹ ਤੁਹਾਡੀ ਮਰਜ਼ੀ ਹੈ। ਬਟ ਇਹਦੇ ਨਾਲ ਜਿਹੜਾ ਮਸਾਲੇ ਵਾਲਾ ਦਹੀਂ ਬਣਦਾ ਨਾ, ਬਹੁਤ ਹੀ ਟੇਸਟੀ ਲੱਗਦਾ ਇਹਦੇ ਨਾਲ। ਇੱਕ ਵਾਰੀ ਜ਼ਰੂਰ ਬਣਾਉਣਾ ਔਰ ਆਪਣੀ ਫੈਮਿਲੀ ਨੂੰ ਖਿਲਾਉਣਾ, ਦੇਖਣਾ ਜੀ ਕਿੰਨੇ ਖੁਸ਼ ਹੋਣਗੇ ਬੱਚੇ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।